ਜੇ ਕੋਈ ਕ੍ਰਿਮੀਨਲ ਜਾਂ ਗੈਂਗਸਟਰ ਪੁਲਿਸ ਉੱਤੇ ਫਾਇਰ ਕਰਦਾ ਹੈ ਤਾਂ ਸੈਲਫ ਡਿਫੈਂਸ ਦੇ ਵਿੱਚ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਸੱਠ ਪੁਲਿਸ ਐਨਕਾਊਂਟਰਸ ਹੋਏ ਆ ਟੋਟਲ। ਪੁਲਿਸ ਨੇ ਇੱਕ ਹੋਰ ਚੀਜ਼ ਸੀਗੀ ਜਿਹਦੇ 'ਚ ਪੁਲਿਸ ਵੱਲੋਂ ਸੀਗਾ ਵੀ ਪੂਰੀ ਸਖਤੀ ਕੀਤੀ ਜਾਵੇ। ਜੇ ਕੋਈ ਕ੍ਰਿਮੀਨਲ ਜਾਂ ਗੈਂਗਸਟਰ ਪੁਲਿਸ ਉੱਤੇ ਫਾਇਰ ਕਰਦਾ ਹੈ ਤਾਂ ਸੈਲਫ ਡਿਫੈਂਸ ਦੇ ਵਿੱਚ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਸੱਠ ਪੁਲਿਸ ਐਨਕਾਊਂਟਰਸ ਹੋਏ ਆ ਟੋਟਲ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ ਹੈ ਡਿਊਰਿੰਗ ਦੋਜ਼ ਐਨਕਾਊਂਟਰਸ। ਬੱਤੀ ਕ੍ਰਿਮੀਨਲ ਜਿਹੜੇ ਇੰਜਰਡ ਹੋਏ ਐਨਕਾਊਂਟਰਸ ਦੇ ਵਿੱਚ, ਨੌਂ ਜਿਹੜੀ ਮੈਂ ਫਿਗਰ ਅੱਗੇ ਸ਼ੇਅਰ ਕੀਤੀ, ਨੌਂ ਕ੍ਰਿਮੀਨਲਸ ਨਿਊਟਰਲਾਈਜ਼ ਹੋਏ ਔਰ ਇਸ ਸਮੇਂ ਦੇ ਦੌਰਾਨ ਸਾਡੇ ਛੇ ਪੁਲਿਸ ਅਫੀਸ਼ੀਅਲ ਜਿਹੜੇ ਆ ਉਹ ਵੀ ਇੰਜਰਡ ਹੋਏ ਦੋ ਹਜ਼ਾਰ ਤੇਈ ਦੇ ਵਿੱਚ ਔਰ ਇੱਕ ਪੁਲਿਸ ਕਰਮਚਾਰੀ ਜਿਹੜਾ ਸ਼ਹੀਦ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ। ਸੋ ਜ਼ਖਮੀ ਛੇ ਹੋਏ ਔਰ ਇੱਕ ਸ਼ਹੀਦ ਹੋਇਆ ਔਰ ਗੈਂਗਸਟਰ ਜਿਹੜੇ ਨਿਊਟਰਲਾਈਜ਼ ਹੋਏ, ਨੌਂ ਨਿਊਟਰਲਾਈਜ਼ ਹੋਏ ਆ ਔਰ ਬੱਤੀ ਜ਼ਖਮੀ ਹੋਏ ਆ ਇਹਨਾਂ ਐਨਕਾਊਂਟਰਸ ਦੇ ਵਿੱਚ। ਸੋ ਮੈਂ ਰਿਪੀਟ ਦੁਬਾਰਾ ਕਰਨਾ ਚਾਹੂੰਗਾ, ਟੋਟਲ ਸੱਠ ਐਨਕਾਊਂਟਰਸ ਜਿਹੜੇ ਹੋਏ ਆ ਇਸ ਸਮੇਂ ਦੇ ਦੌਰਾਨ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀਤਾ ਗਿਆ, ਬੱਤੀ ਕ੍ਰਿਮੀਨਲ ਜਿਹੜੇ ਨੇ ਉਹ ਇੰਜਰਡ ਹੋਏ ਆ, ਨੌਂ ਕ੍ਰਿਮੀਨਲ ਜਿਹੜੇ ਨੇ ਉਹ ਨਿਊਟਰਲਾਈਜ਼ ਹੋਏ ਆ। ਇਸ ਤੋਂ ਬਾਅਦ ਟੈਰਰਿਸਟ ਦੇ ਅਗੇਂਸਟ ਬਹੁਤ ਵੱਡੇ ਪੱਧਰ ਤੇ ਐਕਸ਼ਨ ਲਿਆ ਸਾਡਾ ਜਿਹੜਾ ਸਪੈਸ਼ਲ ਵਿੰਗ ਆ, ਇੰਟਰਨਲ ਸਿਕਿਉਰਿਟੀ ਵਿੰਗ ਤੇ ਕਾਊਂਟਰ ਇੰਟੈਲੀਜੈਂਸ ਵਿੰਗ। ਤੇਰਾਂ ਜਿਹੜੇ ਮੋਡਿਊਲਸ ਆ ਬਸਟ ਕੀਤੇ ਗਏ ਆ, ਜਿਹਦੇ ਵਿੱਚ ਸਤਾਹਠ ਜਿਹੜੇ ਟੈਰਰਿਸਟਸ ਨੇ ਉਹ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਚ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਵੈਪਨਸ ਦੀ ਰਿਕਵਰੀ ਹੋਈ ਆ। ਰਾਈਫਲਸ ਦੋ ਰਿਕਵਰ ਹੋਈਆਂ, ਪਚਵੰਜਾ ਰਿਵਾਲਵਰ ਪਿਸਟਲ ਰਿਕਵਰ ਹੋਏ ਆ, ਦੋ ਟਿਫਨ ਆਈਈਡੀਜ਼ ਰਿਕਵਰ ਕੀਤੇ ਆ, ਦੋ ਕਿਲੋ ਇੱਕ ਸੌ ਚਾਲੀ ਗ੍ਰਾਮ ਆਰਡੀਐਕਸ ਰਿਕਵਰ ਹੋਇਆ ਹੈ, ਅੱਠ ਡੈਟੋਨੇਟਰ ਔਰ ਇੱਕ ਸੌ ਗਿਆਰਾਂ ਜਿਹੜੇ ਆ ਡਰੋਨ ਉਹ ਰਿਕਵਰ ਕੀਤੇ ਗਏ ਆ। ਉਹ ਮੈਂ ਅੱਗੇ ਦੁਬਾਰਾ ਡਰੋਨਸ ਦੀ ਫਿਗਰ ਤੇ ਦੁਬਾਰਾ ਆਵਾਂਗਾ ਉਸ ਤੋਂ ਬਾਅਦ। ਔਰ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਹੋਏ ਆ ਦੋ ਹਜ਼ਾਰ ਤੇਈ ਦੇ ਵਿੱਚ, ਜਿਹੜੇ ਵੀ ਹਾਈਲਾਈਟ ਹੋਏ ਆ, ਸਾਰੇ ਦੇ ਸਾਰੇ ਕ੍ਰਾਈਮ ਜਿਹੜੇ ਆ ਉਹ ਮਿੱਥੇ ਸਮੇਂ ਦੇ ਵਿੱਚ, ਬਹੁਤ ਥੋੜੇ ਸਮੇਂ ਦੇ ਵਿੱਚ ਉਹ ਕ੍ਰਾਈਮ ਟਰੇਸ ਹੋਏ ਆ। ਹੋਏ ਸੀ ਅੰਮ੍ਰਿਤਸਰ ਦੇ ਵਿੱਚ, ਜਿਹੜੇ ਕਿ ਦੋ ਘੰਟੇ ਦੇ ਵਿੱਚ ਵਿੱਚ ਸੋਲਵ ਕੀਤੇ ਗਏ ਔਰ ਪੰਜ ਮੋਡਿਊਲ ਮੈਂਬਰਸ ਨੂੰ ਫੜਿਆ ਗਿਆ ਉਹਦੇ ਵਿੱਚ। ਇਸੇ ਤਰ੍ਹਾਂ ਬਟਾਲਾ ਦੇ ਵਿੱਚ ਇੱਕ ਲੀਡਰ ਦੇ ਉੱਤੇ ਹਮਲਾ ਹੋਇਆ ਸੀਗਾ, ਜਿਹਦੇ ਵਿੱਚ ਬ੍ਰਦਰ ਤੇ ਉਹਦੇ ਬੇਟੇ ਤੇ ਵੀ ਹਮਲਾ ਹੋਇਆ ਸੀਗਾ। ਉਹ ਕੇਸ ਦੇ ਵਿੱਚ ਚਾਰ ਮੋਡਿਊਲ ਮੈਂਬਰਸ ਤੁਰੰਤ ਫੜੇ ਗਏ ਸੀਗੇ। ਇਸ ਤੋਂ ਇਲਾਵਾ ਬਠਿੰਡਾ ਦੇ ਵਿੱਚ ਜਿਹੜਾ ਸੀਗਾ ਮੇਨ ਸ਼ੂਟਰ ਜਿਹੜੇ ਸੀਗੇ, ਤਿੰਨ ਕਲਪਰੇਟ, ਜਿਹੜਾ ਬਠਿੰਡਾ ਦੇ ਵਿੱਚ ਕਤਲ ਹੋਇਆ ਸੀਗਾ, ਉਹ ਵੀ ਤੁਰੰਤ ਫੜੇ ਗਏ ਸੀਗੇ। ਲੁਧਿਆਣਾ ਦੇ ਵਿੱਚ ਬਹੁਤ ਵੱਡੀ ਇੱਕ ਡਕੌਇਟੀ ਹੋਈ ਸੀ ਅੱਠ ਕਰੋੜ ਤੋਂ ਉੱਪਰ ਦੀ, ਉਹ ਡਕੌਇਟੀ ਬਹੁਤ ਘੱਟ ਸਮੇਂ 'ਚ ਸੋਲਵ ਕਰਕੇ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਸੀਗੇ। ਇੱਕ ਹੋਰ ਹਾਰਡਕੋਰ ਕ੍ਰਿਮੀਨਲ ਸੀਗਾ ਜੱਸਾ ਹੱਪੋਵਾਲ, ਜਿਹੜਾ ਜਲੰਧਰ ਦੇ ਵਿੱਚ ਦੋ ਮਰਡਰਸ ਦੇ ਵਿੱਚ ਇਨਵੋਲਵ ਸੀਗਾ, ਉਹ ਵੀ ਮਿੱਥੇ ਸਮੇਂ ਦੇ ਵਿੱਚ ਫੜਿਆ ਗਿਆ ਸੀਗਾ। ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਦੋ ਕਿਡਨੈਪਰਸ ਜਿਹੜੇ ਸੀਗੇ ਉਹ ਵੀ Encounter ਦੇ ਵਿੱਚ ਤੁਰੰਤ ਜਿਹੜੇ ਆ ਉਹ ਨਿਊਟਰਲਾਈਜ਼ ਹੋਏ ਸੀਗੇ Encounter ਦੇ ਵਿੱਚ। ਡਰੋਨਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਟੋਟਲ ਜਿਹੜੀਆਂ ਸਾਈਟਿੰਗਸ ਡਰੋਨ ਦੀਆਂ ਹੋਈਆਂ ਉਹ ਤਿੰਨ ਸੌ ਤਿੰਨ ਸਾਈਟਿੰਗ ਹੋਈਆਂ ਦੋ ਹਜ਼ਾਰ ਤੇਈ ਦੇ ਵਿੱਚ ਔਰ ਇੱਕ ਸੌ ਗਿਆਰਾਂ ਡਰੋਨ ਜਿਹੜੇ ਆ ਉਹ ਰਿਕਵਰ ਕੀਤੇ ਗਏ ਆ।